Hello ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ YouTube channel Punjabi suit ਨੜਿੰਨਵੇਂ ਤੇ ਤੇ ਆਪਣੇ ਬੁਟੀਕ ਲਿਬਾਸ ਸਟੂਡੀਓ ਨੜਿੰਨਵੇਂ ਤੇ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਥ੍ਰੈਡ ਵਰਕ ਦਾ ਕਿੰਨਾ ਕੁ ਟ੍ਰੈਂਡ ਚੱਲ ਰਿਹਾ ਹੈਗਾ, ਤੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਆਸਾਨ ਤਰੀਕੇ ਨਾਲ ਹਰੀਆਂ ਪੱਤੀਆਂ ਬਣਾਉਣੀਆਂ, ਜਿਸ ਨਾਲ ਤੁਸੀਂ ਆਪਣਾ ਸੂਟ ਆਪ ਵੀ ਰੈਡੀ ਕਰ ਸਕਦੇ ਹੋਗੇ ਜੇਕਰ ਤੁਹਾਨੂੰ ਇਹ ਵਾਲਾ ਵਰਕ ਆਉਂਦਾ ਹੈਗਾ। ਇਹਨੂੰ ਕਰਨ ਦੇ ਅਲੱਗ-ਅਲੱਗ ਤਰੀਕੇ ਨੇ, ਪੱਤੀਆਂ ਬਣਾਉਣ ਦੇ ਵੀ ਅਲੱਗ-ਅਲੱਗ ਤਰੀਕੇ ਨੇ। ਆਪਾਂ ਕਈ ਪ੍ਰਕਾਰ ਨਾਲ ਆਪਾਂ ਲੀਵਸ ਹਨਾ ਬਣਾ ਸਕਦੇ ਆਂਗੇ, ਪੱਤੀਆਂ ਬਣਾ ਸਕਦੇ ਹਾਂ। ਫਲਾਵਰ ਦੇ ਵੀ ਅਲੱਗ-ਅਲੱਗ ਪੈਟਰਨ ਨੇਗੇ, ਪਰ ਇੱਕ ਤਰੀਕਾ ਹੁੰਦਾ ਗਾ ਜਿਹੜਾ ਸੌਖਾ ਹੋਵੇ, ਕਿਉਂਕਿ ਜਿਹੜੇ ਨਵੇਂ ਇਹ ਕੰਮ ਸਿੱਖਦੇ ਆ ਉਹਨਾਂ ਨੂੰ ਸੌਖੇ ਤਰੀਕੇ ਨਾਲ ਹੀ ਇਹ ਕਢਾਈ ਆਉਣੀ ਹੈਗੀ। ਤੇ ਮੈਂ ਵੀ ਅਲੱਗ-ਅਲੱਗ ਤਰੀਕੇ ਨਾਲ ਪੱਤੀਆਂ ਬਣਾ ਲੈਂਦੀ ਆਂਗੀ, ਜਿਵੇਂ ਵੀ ਮਤਲਬ ਕਿ ਸਹੀ ਲੱਗੇ ਉਸ ਹਿਸਾਬ ਨਾਲ। ਬਟ ਜਦੋਂ ਮੈਂ ਇਹ ਕੰਮ ਸਟਾਰਟ ਕੀਤਾ ਸੀਗਾ ਹਨਾ, ਤਾਂ ਮੈਂ ਵੀ YouTube ਤੋਂ ਲਾ ਲਓ, Instagram ਤੋਂ ਲਗਾ ਲਓ ਹਨਾ, ਉੱਥੋਂ ਦੇਖ ਦੇਖ ਕੇ ਹੀ ਮੈਂ ਵੀ ਇਹ ਕਢਾਈ ਸਿੱਖੀ ਸੀਗੀ। ਮੈਂ ਵੀ ਕੋਈ ਸਪੈਸ਼ਲ ਟ੍ਰੇਨਿੰਗ ਟ੍ਰੇਨਿੰਗ ਨਹੀਂ ਲਈ ਹੈਗੀ ਇਹ ਕਢਾਈ ਦੀ, ਠੀਕ ਆ। ਤੇ ਤੁਸੀਂ ਵੀ ਸਿੱਖ ਸਕਦੇ ਹੋ, ਕੋਈ ਐਡੀ ਗੱਲ ਨਹੀਂ ਹੈਗੀ। ਤੇ ਤੁਹਾਨੂੰ ਮੈਂ ਆਸਾਨ ਤਰੀਕੇ ਨਾਲ ਦੱਸ ਸਕਦੀ ਹਾਂ ਕਿ ਕਿਵੇਂ ਆਪਾਂ ਪੱਤੀਆਂ ਬਣਾ ਸਕਦੇ ਆਂਗੇ ਸੌਖੇ ਵੇ ਨਾਲ। ਤੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਆਪਾਂ ਆਸਾਨ ਤਰੀਕੇ ਨਾਲ ਹਰੀਆਂ ਪੱਤੀਆਂ ਕਿਵੇਂ ਬਣਾ ਸਕਦੇ ਆਂਗੇ ਸੌਖੇ ਤਰੀਕੇ ਨਾਲ। ਸਭ ਤੋਂ ਪਹਿਲਾਂ ਇਹ ਤਾਂ ਤੁਹਾਨੂੰ ਪਤਾ ਹੀ ਹੋਣਾ ਹੈਗਾ ਕਿ ਹੀਟ ਇਰੇਜ਼ੇਬਲ ਪੈਨ ਆਉਂਦੇ ਨੇਗੇ, ਜੋ ਕਿ ਡਰਾਇਰ ਜਾਂ ਪ੍ਰੈਸ ਨਾਲ ਈਜ਼ੀਲੀ ਰਿਮੂਵ ਹੋ ਜਾਂਦੇ ਨੇਗੇ ਨੇਗੇ ਆਪਾਂ ਸਭ ਤੋਂ ਪਹਿਲਾਂ ਬਣਾਵਾਂਗੇ ਪੱਤੀਆਂ ਦੀ ਸ਼ੇਪ। ਆਪਾਂ ਇਹਨੂੰ ਇੱਕ ਤਾਂ ਪੱਤੀ ਐਵੇਂ ਬਣ ਜਾਂਦੀ ਆ, ਦੇਖੋ ਸੌਖੇ ਤਰੀਕੇ ਨਾਲ ਕਿਵੇਂ ਵੀ ਬਣਾ ਸਕਦੇ ਆਂਗੇ। ਇਹ ਆਪਾਂ ਸ਼ੇਪ ਅਲੱਗ ਦੇ ਸਕਦੇ ਆ ਉਹਨੂੰ, ਜਾਂ ਫਿਰ ਇੱਥੋਂ ਥੋੜੀ ਜੀ ਐਵੇਂ ਜੀ ਲਿਆ ਕੇ, ਠੀਕ ਆ, ਇੱਥੋਂ ਸੌਰੀ ਐਵੇਂ ਜੀ ਲਿਆ ਕੇ ਥੋੜੀ ਜੀ ਐਵੇਂ ਸ਼ੇਪ ਦੇ ਸਕਦੇ ਆ ਇਹਨੂੰ, ਜਿਵੇਂ ਪਾਨ ਦਾ ਪੱਤਾ ਹੁੰਦਾ ਹੈਗਾ, ਆਪਾਂ ਇਸ ਟਾਈਪ ਨਾਲ ਜੋ ਇਹ ਦਿੱਤੀ ਹੋਈ ਹੈਗੀ ਐਵੇਂ ਵੀ ਆਪਾਂ ਸ਼ੇਪ ਦੇ ਸਕਦੇ ਆਂਗੇ, ਠੀਕ ਆ। ਫਿਰ ਆਪਾਂ ਦੱਸਦੇ ਹਾਂ ਤੁਹਾਨੂੰ, ਜਿੱਥੋਂ ਆਪਾਂ ਨੇ ਸੂਈ ਮਤਲਬ ਕਿ ਲੀਫ ਦੀ ਸਟਾਰਟਿੰਗ ਹੈ ਨਾ, ਹਰੀ ਪੱਤੀ ਦੀ ਆਪਾਂ ਨੇ ਸ਼ੇਪ ਬਣਾਈ ਹੈ, ਬਿਲਕੁਲ ਸਟਾਰਟਿੰਗ ਤੋਂ ਆਪਾਂ ਨੇ ਟਾਂਕਾ ਕੱਢ ਲੈਣਾ ਹੈਗਾ, ਸੂਈ ਨੂੰ ਲੈ ਆਉਣਾ ਹੈਗਾ ਉੱਪਰਲੇ ਹਿੱਸੇ ਤੇ, ਠੀਕ ਹੈ ਜੀ। ਇਹਨੂੰ ਫਿਰ ਇੱਥੋਂ ਬਿਲਕੁਲ ਆਪਾਂ ਨੇ ਨੀਚੋਂ ਨਹੀਂ ਟਾਂਕਾ ਕੱਢਣਾ, ਥੋੜੀ ਜਿਹੀ ਸਪੇਸ ਛੱਡ ਕੇ ਆਪਾਂ ਸੂਈ ਲੈ ਜਾਣੀ ਹੈ ਨੀਚੇ, ਓਕੇ, ਨੀਚੇ ਲੈ ਜਾਣੀ ਹੈਗੀ। ਇੱਕ ਟਾਂਕਾ ਆਪਣਾ ਲੱਗ ਗਿਆ, ਤੇ ਜਿਹੜਾ ਆਪਾਂ ਸੈਕਿੰਡ ਟਾਂਕਾ ਲਗਾਉਣਾ ਹੈਗਾ, ਜਿੱਥੇ ਆਪਾਂ ਨੇ ਇਹ ਡਰਾ ਕੀਤੀ ਹੈ ਸ਼ੇਪ, ਬਿਲਕੁਲ ਹੀ ਉਹਦੇ ਨਾਲ ਨਾਲ ਲਗਾਉਂਦੇ ਆਵਾਂਗੇ, ਜਾਂ ਫਿਰ ਤੁਸੀਂ ਆਪਣੇ ਅਕੋਰਡਿੰਗ ਵੀ ਲਗਾ ਸਕਦੇ ਹੋਗੇ। ਜਿਵੇਂ ਥੋੜਾ ਜਿਹਾ ਇਹ ਤੋਂ ਜਿਹੜਾ ਆਹ ਵਾਲਾ ਚੀਜ਼ ਹੈਗੀ, ਇਹ ਤੋਂ ਥੋੜਾ ਜਿਹਾ ਨੀਵਾਂ ਰੱਖਣਾ ਆਪਾਂ ਨੇ ਤੇ ਨਾਲ ਰੱਖਣਾ, ਠੀਕ ਆ। ਸ਼ੇਪ ਦੇ ਅਕੋਰਡਿੰਗ ਜਾਂਦੇ ਜਾਣਾ ਆਪਾਂ ਨੇ, ਸੌਖਾ ਰਹਿਣਾ ਹੈਗਾ। ਫਿਰ ਇੱਥੋਂ ਆਪਾਂ ਇੱਥੋਂ ਆਪਾਂ ਨੇ ਸੂਈ ਨੂੰ ਉੱਪਰ ਲੈ ਆਉਣਾ, ਆਹ ਵਾਲਾ ਟਾਂਕਾ ਵੀ ਆਪਣਾ ਲੱਗ ਜਾਣਾ ਹੈਗਾ, ਠੀਕ ਹੈ ਜੀ। ਫੇਰ ਫੇਰ ਆਪਾਂ ਨੇ ਸੂਈ ਨੀਚੇ ਲੈ ਕੇ ਜਾਣੀ ਹੈ, ਇੱਥੋਂ ਥੋੜਾ ਥੋੜਾ ਕੱਪੜਾ ਐਡ ਕਰਦੇ ਜਾਣਾ ਹੈਗਾ।
ਇੱਥੋਂ ਫੇਰ ਇਧਰੋਂ ਸ਼ੇਪ ਦੇ ਅਕੋਰਡਿੰਗ ਚਲੇ ਜਾਣਾ ਹੈਗਾ ਸੇਮ ਇਦਾਂ ਹੀ। ਜਿਹਨੂੰ ਪਹਿਲਾਂ ਆਉਂਦੀ ਹੈ ਥੋੜੀ ਬਹੁਤ ਕਢਾਈ, ਉਹਦੇ ਲਈ ਈਜ਼ੀ ਆ। ਇੱਥੋਂ ਸੂਈ ਕੱਢਾਂਗੇ ਤੇ ਇੱਥੋਂ ਨੀਚੇ ਵਾਲੇ ਹੱਥ ਦੀ ਸਪੋਰਟ ਨਾਲ ਇਦਾਂ ਕੱਪੜਾ ਚੱਕ ਕੇ ਆਪਾਂ ਇੱਥੋਂ ਇਦਾਂ ਹੀ ਸੂਈ ਕੱਢ ਲੈਣੀ ਆ। ਈਜ਼ੀ ਹੋ ਜਾਂਦਾ ਟਾਂਕਾ ਲਾਉਣਾ। ਇੱਥੋਂ ਫੇਰ ਆਪਾਂ ਨੇ ਨੀਚੇ ਨੂੰ ਜਾਣਾ ਹੈਗਾ ਤੇ ਫੇਰ ਇੱਥੋਂ ਆਪਾਂ ਨੇ ਸ਼ੇਪ ਦੇ ਅਕੋਰਡਿੰਗ ਸੂਈ ਕੱਢ ਲੈਣੀ ਹੈਗੀ। ਚਲੋ ਜੀ, ਇਦਾਂ ਆਪਾਂ ਨੇ ਟਾਂਕੇ ਲਗਾਉਂਦੇ ਜਾਣਾ ਹੈਗਾ। ਹੁਣ ਤੁਸੀਂ ਦੇਖ ਸਕਦੇ ਹੋ ਆਪਣੀ ਪੱਤੀ ਬਣਦੀ ਜਾ ਰਹੀ ਹੈਗੀ। ਇੱਕ ਵਾਰ ਇੱਧਰ ਦੀ, ਇੱਕ ਵਾਰ ਇੱਧਰ ਦੀ, ਇੱਦਾਂ ਆਪਾਂ ਨੇ ਟਾਂਕੇ ਲਗਾਉਂਦੇ ਜਾਣਾ ਹੈਗਾ। ਦੇਖੋ ਜੀ, ਇੱਥੋਂ ਆਪਾਂ ਨੇ ਸੌਰੀ, ਤੁਸੀਂ ਦੇਖ ਸਕਦੇ ਹੋ ਇਧਰੋਂ ਫਿਰ ਆਪਾਂ ਨੇ ਦੂਜੀ ਲੀਫ ਸਟਾਰਟ ਕਰ ਦੇਣੀ ਹੈ। ਦੇਖੋ ਕਿੰਨੇ ਆਸਾਨ ਤਰੀਕੇ ਨਾਲ ਆਪਾਂ ਨੇ ਕਿੰਨੀ ਸੋਹਣੀ ਪੱਤੀ ਬਣਾ ਲਈ ਹੈਗੀ। ਠੀਕ ਆ, ਇਹਨੂੰ ਆਪਾਂ ਕਿੰਨੇ ਸਾਰੇ ਟਾਂਕੇ ਲੱਗ ਗਏ ਨੇ, ਚਾਰ ਇਸ ਸਾਈਡ, ਚਾਰ ਇਸ ਸਾਈਡ, ਨੌ ਟਾਂਕੇ, ਤੇ ਬਹੁਤ ਹੀ ਸੋਹਣੀ ਪੱਤੀ ਬਣ ਕੇ ਤਿਆਰ ਹੁੰਦੀ ਹੈਗੀ। ਇਸ ਨੂੰ ਤੁਸੀਂ ਕਿਸੇ ਵੀ ਮਤਲਬ ਕਢਾਈ ਦੇ ਵਿੱਚ, ਪੈਟਰਨ ਦੇ ਵਿੱਚ ਆਪਾਂ ਯੂਜ਼ ਕਰ ਸਕਦੇ ਹਾਂ। ਮੋਸਟਲੀ ਇਹੀ ਪੱਤੀਆਂ ਹੀ ਕਢਾਈ ਦੇ ਵਿੱਚ ਬਣਾਈਆਂ ਜਾਂਦੀਆਂ ਨੇ। ਠੀਕ ਹੈ ਜੀ, ਇਹ ਵਾਲੀ ਆਪਣੀ ਪੱਤੀ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਨੈਕਸਟ ਵੀ ਆਪਾਂ ਇਦਾਂ ਹੀ ਬਣਾਵਾਂਗੇ ਸੇਮ। ਬਹੁਤ ਹੀ ਸੋਹਣੀਆਂ ਬਣਦੀਆਂ ਨੇਗੀਆਂ ਤੇ ਪੂਰੀ ਸੰਘਣੀ ਲੀਫ ਬਣਦੀ ਹੈਗੀ। ਕੋਈ ਐ ਨਹੀਂ ਹੈਗੀ ਵੀ ਇੱਕ ਦੋ ਟਾਂਕਾ ਲਗਾ ਕੇ ਆਪਾਂ ਨੇ ਪੱਤੀ ਬਣਾਤੀ, ਨਹੀਂ, ਬਹੁਤ ਹੀ ਸੋਹਣੇ ਤਰੀਕੇ ਨਾਲ ਤੇ ਸੌਖੇ ਤਰੀਕੇ ਨਾਲ ਇਹਨੂੰ ਆਪਾਂ ਬਣਾ ਸਕਦੇ ਆਂਗੇ। ਸ਼ੇਪ ਵੀ ਬਹੁਤ ਸੋਹਣੀ ਆਉਂਦੀ ਹੈਗੀ ਤੇ ਬਣੀ ਹੋਈ ਵੀ ਬਹੁਤ ਹੀ ਸੋਹਣੀ ਲੱਗਦੀ ਹੈਗੀ। ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਆਪਣੀ ਇੱਕ ਲੀਫ ਬਣ ਕੇ ਹੋਰ ਤਿਆਰ ਹੈਗੀ। ਤੁਸੀਂ ਸਾਡੇ ਕੋਲੋਂ ਕੋਈ ਵੀ ਵਰਕ ਹੋ ਗਿਆ, ਹੈਂਡ ਵਰਕ ਹੋ ਗਿਆ, ਮਸ਼ੀਨ ਵਰਕ ਹੋ ਗਿਆ, ਥ੍ਰੈਡ ਵਰਕ ਹੋ ਗਿਆ, ਕਿਸੇ ਵੀ ਵਰਕ, ਕਿਸੇ ਵੀ ਫੈਬਰਿਕ ਤੇ ਸਾਡੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋਗੇ। ਸਾਡੇ ਕੋਲੋਂ ਸੂਟ ਰੈਡੀ ਕਰਵਾਉਣ ਲਈ ਤੁਸੀਂ ਸਾਡੇ ਇੰਸਟਾਗ੍ਰਾਮ ਪੇਜ ਲਿਬਾਸ ਸਟੂਡੀਓ ਨੜਿੰਨਵੇਂ ਤੇ ਸਾਨੂੰ ਡੀਐਮ ਕਰ ਸਕਦੇ ਹੋਗੇ ਜਾਂ ਫਿਰ ਸਾਡੇ WhatsApp contact ਅਠਾਨਵੇਂ ਸੱਤ ਸੌ ਸੱਤਰ ਇਕਾਹਠ ਅੱਠ ਸੌ ਅਠਾਹਠ ਤੇ ਸਾਨੂੰ ਮੈਸੇਜ ਕਰ ਸਕਦੇ ਹੋਗੇ। Thank you so much.